ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅਮਰਤਪਾਲ ਸਿੰਘ ਬੱਬੂ, ਤਲਵੰਡੀ ਸਾਬੋ ਟਰੈਕਟਰ ਦੀ ਮੰਡੀ ਤੇ ਖੜਿਆਂਗੇ, ਜੋ ਕਿ ਹਰ ਬੁੱਧਵਾਰ ਹੁੰਦੀ ਹੈ। ਬਾਈ ਆਪਣੇ ਨਾਲ ਆਗਾ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਵਧੀਆ ਜੀ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਅਵੇਲੇਬਲ ਆ ਬਾਈ ਜੀ ਅੱਜ ਆਪਣੇ ਕੋਲ?
ਬਾਈ ਜੀ, ਆਪਣੇ ਕੋਲ ਟਰੈਕਟਰ ਹੈਗੇ ਅੱਜ ਅੱਠ ਨੌ ਟਰੈਕਟਰ ਹੈਗੇ।
ਠੀਕ ਹੈ ਜੀ।
ਹਾਂਜੀ।
ਤੇ ਮੰਡੀ ਇਹ ਕਿੱਥੇ ਕਿ ਪੈ ਜਾਂਦੀ ਬਾਈ ਜੀ ਆਪਣੀ?
ਇਹ ਬਾਈ ਜੀ ਤਲਵੰਡੀ ਸਾਬੋ ਮੌੜ ਰੋਡ ਦੇ ਉੱਤੇ ਇੱਕ ਨੰਬਰ ਪਲਾਟ ਆ।
ਠੀਕ ਹੈ ਜੀ।
ਹਾਂਜੀ।
ਤੇ ਜਸਪ੍ਰੀਤ, ਇੱਧਰ ਨਿਗਾਹ ਮਰਵਾ ਦੇ ਇੱਧਰ ਬਾਈ, ਆ ਰੋਡ ਦੇ ਨਾਲ ਹੀ ਪੈ ਜਾਂਦੀ ਹੈਗੀ, ਜਿਹੜਾ ਆਪਾਂ ਮੋੜ ਨੂੰ ਜਾਂਦਾ ਗਾ।
ਹਾਂਜੀ, ਪਹਿਲਾਂ ਇੱਕ ਨੰਬਰ ਪਲਾਟ ਆਪਣਾ ਹੀ ਹੈ।
ਠੀਕ ਹੈ ਜੀ। ਤੇ ਕਾਪੀ ਕਾਗਜ਼ਾਂ ਦੀ ਬਾਈ ਜੀ?
ਜ਼ਿੰਮੇਵਾਰੀ ਆ ਬਾਈ ਜੀ, ਕੋਈ ਚੱਕਰ ਵਾਲੀ ਗੱਲ ਨਹੀਂ, ਗਾਰੰਟੀ।
ਗਾਰੰਟੀ ਹੈ। ਠੀਕ ਹੈ ਜੀ। ਪੰਜਾਬ ਤੇ ਹਰਿਆਣਾ ਨੰਬਰ ਦੋਨੇ ਹੁੰਦੇ ਨੇ ਬਾਈ ਜੀ?
ਹਾਂਜੀ, ਪੰਜਾਬ ਹਰਿਆਣਾ ਤੋਂ।
ਠੀਕ ਹੈ ਬਾਈ ਜੀ। ਤੇ ਟਰੈਕਟਰ ਖਰੀਦ ਵੀ ਲੈਣੇ ਬਾਈ ਜੀ?
ਲੈ ਲੈਂਦੇ ਆ ਬਾਈ, ਵਿੱਚ ਵੀ ਕੱਟ ਲੈਂਦੇ ਆ ਆਪਾਂ ਟਰੈਕਟਰ। ਕਈ ਵਾਰੀ ਬੰਦੇ ਨੇ ਕੋਈ ਲੈਣਾ ਹੁੰਦਾ ਵਿੱਚ ਦੇ ਕੇ ਟਰੈਕਟਰ ਵੀ ਆਪਾਂ ਲੈ ਲੈਂਦੇ ਆ ਵਿੱਚ।
ਵਿੱਚ ਵੀ ਕੱਟ ਲਵਾਂਗੇ। ਠੀਕ ਹੈ ਜੀ। ਠੀਕ ਹੈ। ਲੱਖ ਕੁ ਰੁਪਏ ਤੋਂ ਆਪਾਂ ਤੋਂ ਟਰੈਕਟਰ ਸਟਾਰਟ ਹੋ ਜਾਂਦਾ ਆਪਣੇ ਕੋਲ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ। ਚਲੋ ਬਾਈ, ਸਟਾਰਟ ਕਰਦੇ ਆਂ ਆਪਾਂ ਉਨਾਹਠ ਗਿਆਰਾਂ ਤੋਂ। ਤਾਂ ਬਾਈ ਜੀ, ਜੇ ਇਹ ਟਰੈਕਟਰ ਜਿੱਥੇ ਵੀ ਤੁਸੀਂ ਖੇਤ 'ਚ ਖੜਾ ਦੇਖ ਲਓਗੇ, ਸੜਕ ਤੇ ਜਾਂਦਾ ਦੇਖ ਲਓਗੇ, ਤੇ ਸਿੱਧੂ ਮੂਸੇਵਾਲੇ ਦੀ ਯਾਦ ਕਰਵਾ ਦਿੰਦਾ ਨਾ ਬਾਈ ਜੀ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਮਾਡਲ ਬਾਈ ਜੀ?
ਮਾਡਲ ਪਚਾਨਵੇਂ ਆ ਜੀ ਇਹ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਬਾਈ ਜੀ?
ਹਾਂਜੀ। ਇੰਜਨ ਗੇਅਰ ਦਾ ਸਹੀ ਆ ਬਾਈ ਜੀ ਇਹ।
ਠੀਕ ਹੈ, ਓਕੇ ਹੈਗਾ ਇੰਜਨ ਗੇਅਰ ਦਾ ਕਹਿ ਲਈਏ ਨਾ ਆਪਾਂ।
ਹਾਂਜੀ ਹਾਂਜੀ।
ਤੇ ਬਾਕੀ ਜੇ ਸੋ ਪੱਖੋਂ ਗੱਲ ਕਰੀਏ ਬਾਈ ਜੀ ਰੰਗ ਪੇਂਟ ਦੀ?
ਬਾਈ ਜੀ ਰੀਜਨ ਵਾਲਾ ਮਗਰਾਟ ਲੱਗੇ ਹੋਏ ਆ ਟਰੈਕਟਰ ਦੇ।
ਠੀਕ ਹੈ ਜੀ, ਮਗਰਾਟ ਲੱਗਿਆ ਹੋਇਆ ਬਾਈ ਜੀ।
ਹਾਂ,
ਇੰਜਨ ਗੇਅਰ ਦਾ ਓਕੇ ਹੈ, ਸੋ ਦਾ ਸਾਰਾ ਓਰੀਜਨਲ ਆ ਬਾਈ ਜੀ। ਬਾਡੀ ਲਾਈਨ ਦਾ ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਓਕੇ ਹੈਗਾ, ਸਾਫ਼ ਹੈਗਾ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਹੈਗੇ ਇਹਦੇ ਪੈਂਤੀ ਕੁ ਪੈਸੇ ਮਗਰਲੇ ਆ ਵੀ ਆ, ਇੰਨੇ ਕੀ ਮੂਹਰਲੇ ਹੈਗੇ।
ਠੀਕ ਹੈ ਜੀ, ਪੈਂਤੀ ਚਾਲੀ ਪੈਸੇ ਅਗਲੇ ਨੇ ਬਾਈ ਜੀ।
ਹੂੰ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਇੱਕ ਲੱਖ ਅੱਸੀ ਹਜ਼ਾਰ ਆ ਬਾਈ ਜੀ।
ਠੀਕ ਹੈ ਜੀ।
ਬਾਕੀ ਮੌਕੇ ਤੇ ਦੇ ਦਾਂਗੇ, ਮੰਨ ਕੇ ਚਲੋ ਵੀ ਪੰਤਾਲੀ ਪੰਤੂਲੀ ਦਾ।
ਇੱਕ ਲੱਖ ਪੰਤਾਲੀ ਹਜ਼ਾਰ।
ਹਾਂਜੀ ਹਾਂਜੀ, ਇੱਕ ਪੰਤਾਲੀ ਦਾ।
ਠੀਕ ਹੈ, ਵਧੀਆ ਡਿਸਕਾਊਂਟ ਆ ਬਾਈ ਜੀ, ਇਹ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ
ਪੈਂਤੀ ਹਜ਼ਾਰ ਰੁਪਏ ਦੀ ਛੂਟ ਹੋਊਗੀ ਪਹਿਲੇ ਟਰੈਕਟਰ 'ਚ, ਸਾਦੀ ਕਟਾਈ 'ਚ ਆ। ਇੰਜਨ ਗੇਅਰ ਦਾ ਬਾਈ ਕਹਿੰਦਾ ਓਕੇ ਆ। ਛੋਟੇ ਜ਼ਿਮੀਂਦਾਰ ਲਈ ਕਹਿ ਲਈਏ ਆਪਾਂ ਪੂਰਾ ਬੈਸਟ ਆ।
ਹਾਂਜੀ ਹਾਂਜੀ ਵਧੀਆ ਜੀ। ਕੋਈ ਬ- ਆਸੇ ਤੇ ਲਾਉਂਦਾ ਬੰਦਾ, ਆਸੇ ਨਾਲ ਹਰ ਇੱਕ ਸੰਦ ਪੈਂਦਾ ਇਹਦੇ ਮਗਰ, ਕੁਛ ਮਰਜ਼ੀ ਲੈ ਲੇ।
ਹਰੇਕ ਸੰਦ ਪੈਂਦਾ, ਨਾਲੇ ਝੋਟੇ ਦਾ ਝੋਟਾ।
ਹਾਂ, ਨਾਲੇ ਝੋਟੇ ਦਾ ਝੋਟਾ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ ਇਹਦਾ ਛੋਟਾ ਭਾਈ ਐਚ ਐਮ ਟੀ ਪੰਤਾਲੀ ਗਿਆਰਾਂ।
ਪੰਤਾਲੀ ਗਿਆਰਾਂ ਜੀ,
ਤੇ ਸੋ ਪੱਖੋਂ ਬਾਈ ਜੀ ਜੇ ਗੱਲ ਕਰੀਏ ਪੇਂਟ ਦੀ ਬਾਈ ਜੀ?
ਰੀਜਨਲ ਹੀ ਆ ਬਾਈ ਜੀ ਇਹ ਵੀ।
ਇਹ ਵੀ ਰੀਜਨ ਵਾਲੀ ਆ ਗਏ।
ਹਾਂਜੀ ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਬਸ ਚਾਲੀ ਕੁ ਪੈਸੇ ਟਾਇਰ ਇਹਦੇ ਆ, ਪੈਂਤੀ ਪੈਂਤੀ ਚਾਲੀ ਪੈਸੇ ਆ।
ਠੀਕ ਹੈ ਜੀ, ਬੈਕ ਟਾਇਰ ਅੱਧੇ ਕਾ ਬਾਈ ਜੀ, ਅਗਲੇ ਪੈਂਤੀ ਕੁ ਪੈਸੇ ਟਾਇਰ ਹੈਗੇ।
ਹੂੰ ਹੂੰ ਹੂੰ।
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ। ਤੇ ਮਾਡਲ ਬਾਈ ਜੀ?
ਮਾਡਲ ਬਾਈ ਜੀ ਨੜਿਨਵੇਂ ਆ ਇਹ।
ਠੀਕ ਹੈ ਜੀ, ਨੜਿਨਵੇਂ ਮਾਡਲ ਆ।
ਹਾਂਜੀ ਹਾਂਜੀ ਹਾਂਜੀ, ਬਾਡੀ ਲਾਈਨ ਦਾ ਸਹੀ ਹੈ, ਐਚ ਆਰ ਨੰਬਰ ਹੈ।
ਇੰਜਨ ਪੱਖੋਂ ਤੇ ਬਾਡੀ ਲਾਈਨ ਦਾ ਸਹੀ ਹੈ ਬਾਈ ਸਾਰਾ? ਠੀਕ ਹੈ, ਹਰਿਆਣੇ ਦਾ ਨੰਬਰ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਇੱਕ ਲੱਖ ਪੈਂਤੀ ਹਜ਼ਾਰ, ਪਰ ਮੌਕੇ ਤੇ ਆਪਾਂ ਪੰਦਰਾਂ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਠੀਕ ਹੈ ਜੀ।
ਇਹ ਬੰਦਾ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਆਪਣੇ ਕੋਲ ਸ਼ੇਅਰ ਕਰਕੇ।
ਠੀਕ ਹੈ ਜੀ। ਤੇ ਲੈ ਬਾਈ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਡਿਮਾਂਡ ਹੈਗੀ ਤੇ ਬਾਈ ਕਹਿੰਦਾ ਪੰਦਰਾਂ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ। ਤਕਰੀਬਨ ਬਾਈ ਜਿਵੇਂ ਤੁਹਾਨੂੰ ਆਖਿਆ ਜੀ, ਲੱਖ ਸਵਾ ਲੱਖ ਰੁਪਏ ਤੋਂ ਬਾਈਆਂ ਕੋਲੋਂ ਟਰੈਕਟਰ ਸਟਾਰਟ ਹੋ ਜਾਂਦੇ ਨੇ।
ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਦੋ ਸਟਾਰ ਚ ਤੇ।
ਹਾਂਜੀ, ਇਹ ਛੇ ਮਾਡਲ ਹੈ ਜੀ, ਮਾਨਸਾ ਦਾ ਨੰਬਰ ਹੈ ਜੀ।
ਠੀਕ ਹੈ ਜੀ, ਛੇ ਮਾਡਲ ਹੈਗਾ, ਪੁਰਾਣਾ ਟਰੈਕਟਰ ਜਿਹਨੂੰ ਆਪਾਂ ਕਹਿੰਦੇ।
ਹਾਂ, ਮਾਨਸਾ ਦਾ ਨੰਬਰ ਹੈ ਇਹਦਾ।
ਠੀਕ ਹੈ ਜੀ,
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਭਾਵੇਂ ਬਾਹ ਕੇ ਚਲਾ ਕੇ ਚੈੱਕ ਕਰਕੇ ਲਿਜਾ ਸਕਦਾ ਬੰਦਾ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਹੈਗੇ ਚਾਲੀ ਕੁ ਪੈਸੇ।
ਠੀਕ ਹੈ ਜੀ, ਠੀਕ ਹੈ ਜੀ। ਤੇ ਮੂਹਰਲੇ ਟਾਇਰ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਬਾਈ ਜੀ, ਅਜੇ ਥੋੜੇ ਥੋੜੇ ਰਬੜ ਲੈਣੀ ਸ਼ੁਰੂ ਹੀ ਹੋਈ ਹੈ ਜੀ। ਤੇ ਰੇਡੀਅਲ ਟਾਇਰ ਨੇ ਕਿ ਮੂਹਰਲੇ, ਸਾਦੀ ਕਟਾਈ ਚ ਆ ਬਾਈ ਜੀ।
ਹਾਂਜੀ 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 ਪੰਜਾਬ ਨੰਬਰ, ਮਾਨਸਾ ਦਾ ਨੰਬਰ ਹੈ ਪੀਬੀ ਇਕੱਤੀ।
ਠੀਕ ਹੈ ਜੀ। ਤੇ ਪੰਜਾਬ ਨੰਬਰ ਆ ਬਾਈ ਜੀ ਇਹ? ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਬਾਈ ਜੀ ਦੋ ਲੱਖ ਬਹੱਤਰ ਹਜ਼ਾਰ ਰੁਪਇਆ ਮੰਗਦੇ ਆ ਆਪਾਂ।
ਠੀਕ ਹੈ ਜੀ,
ਹਾਂਜੀ, ਜਿਹੜਾ ਮੌਕੇ ਤੇ ਬਾਕੀ ਵੀਡੀਓ ਦੇਖ ਕੇ ਆਊਗਾ ਉਹਨੂੰ ਡਿਸਕਾਊਂਟ ਕਰ ਦਿਆਂਗੇ ਆਪਾਂ ਦਸ ਹਜ਼ਾਰ ਰੁਪਏ ਵਿੱਚੋਂ।
ਠੀਕ ਹੈ ਜੀ, ਠੀਕ ਹੈ, ਇਹ ਤਾਂ ਡਿਸਕਾਊਂਟ ਹੋ ਜਾਊ ਬਾਈ।
ਹਾਂਜੀ
ਤੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਟੌਪ ਮਾਡਲ ਪੰਜ ਸਟਾਰ ਵਾਲਾ। ਠੀਕ ਹੈ ਜੀ, ਸਤਾਰਾਂ ਮਾਡਲ ਆ ਤੇ ਚੌਦਾਂ ਦੇ ਟਾਇਰਾਂ ਚ ਨਾ ਬਾਈ ਜੀ, ਚੌਦਾਂ ਦੇ ਟਾਇਰਾਂ ਚ ਤੇ ਫਰੰਟ।
ਹਾਂਜੀ, ਇਹ ਸਤਾਰਾਂ ਮਾਡਲ ਹੈ। ਹਾਂਜੀ ਹਾਂਜੀ, ਨੱਬੇ ਪੈਸੇ ਟਾਇਰ ਹੈ ਜੀ।
ਠੀਕ ਹੈ ਜੀ। ਤੇ ਫਰੰਟ ਟਾਇਰ ਤਾਂ ਨਵੀਂ ਨੇਗੇ ਅਜੇ, ਤੁਸੀਂ ਦੇਖ ਸਕਦੇ ਹੋ ਬਾਈ ਜੀ, ਮਾੜੀ ਮਾੜੀਆਂ ਜੇ ਟੂਮਣੀਆਂ ਹੀ ਟੁੱਟ।
ਹੂੰ ਹਾਂਜੀ, ਫਰੰਟ ਟਾਇਰ ਮੂਹਰਲੇ ਜਮਾ ਨਵੇਂ ਆ, ਮਗਰਲੇ ਨੱਬੇ ਪੈਸੇ।
ਠੀਕ ਹੈ ਜੀ, ਮਗਰਲੇ ਨੱਬੇ ਪੈਸੇ ਹੈਗੇ।
ਇੰਜਨ ਗੇਅਰ ਦਾ ਬਿਲਕੁਲ ਓਕੇ ਆ, ਇਹ ਵੀ ਐਚ ਆਰ ਨੰਬਰ ਹੈ ਜੀ।
ਠੀਕ ਹੈ ਜੀ, ਹਰਿਆਣਾ ਨੰਬਰ ਹੈਗਾ, ਪੇਪਰ ਓਕੇ ਮਿਲਣਗੇ ਬਾਈ ਜੀ, ਕੋਈ ਚੱਕਰ ਨਹੀਂ ਵਿੱਚ ਇਹਦੀ ਹਰਿਆਣਾ ਨੰਬਰ ਹੈਗਾ।
ਬਾਕੀ ਪੇਪਰ ਓਕੇ ਮਿਲਣਗੇ ਇਹਦੇ ਵੀ, ਐਨ ਓ ਸੀ ਵਗੈਰਾ ਮਿਲੂਗੀ।
ਤੁਹਾਡੇ ਨਾਮ ਹੋਣ ਤੱਕ ਦੀ ਬਾਈ ਦੀ ਗਾਰੰਟੀ ਹੈਗੀ, ਆਪਦਾ ਮੰਨ ਕੇ ਚੱਲੋ ਜਿਹੜਾ ਦਿਓਗੇ।
ਹੂੰ ਹਾਂਜੀ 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 ਹਾਂਜੀ, ਇੱਕ ਨੰਬਰ ਪੇਪਰ ਮਿਲਣਗੇ ਜਿੰਨੇ ਮਿਲਣਗੇ ਯਾਰ, ਇਹ ਨਹੀਂ ਹੈਗਾ ਵੀ ਆਪਾਂ ਕਹੀ ਕੁਛ ਹੋਰ ਜਾ ਕੇ ਹੋਰ ਕੁਛ ਹੋਰ ਜਾਏ।
ਠੀਕ ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਹਾਂਜੀ, ਇਹਦੀ ਡਿਮਾਂਡ ਪੰਜ ਲੱਖ ਤੇ ਉਣੰਜਾ ਹਜ਼ਾਰ ਰੁਪਈਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਹੋ ਜਾਊਗਾ, ਕੋਈ ਗੱਲ ਨਹੀਂ।
ਤੇ ਮਾਨ ਠੀਕ ਹੈ, ਟਰੈਕਟਰ ਕਟਾਉਣਾ ਬਾਈ, ਟਰੈਕਟਰ ਵੀ ਕੱਟਿਆ ਜਾਊਗਾ ਤੇ ਲੋਨ ਵਗੈਰਾ ਕਲੀਅਰ ਹੈ ਨਾ ਤੇ ਬਾਈ?
ਹਾਂ, ਵਿੱਚ ਵੀ ਕਰ। ਹਾਂਜੀ ਹਾਂਜੀ, ਬਿਲਕੁਲ ਓਕੇ ਆ ਬਾਈ ਜੀ, ਕਾਗਜ਼ ਪੱਤਰਾਂ ਵੱਲੋਂ ਨਹੀਂ ਗਲਤ ਮਿਲਦਾ।
ਠੀਕ ਹੈ ਜੀ। ਤੇ ਅੱਗੇ ਬਾਈ Swaraj ਅੱਠ ਸੌ ਪਚਵੰਜਾ ਚਾਰ ਸਟਾਰ, ਇਹ ਕਿੰਨੇ ਮਾਡਲ ਹੈ ਬਾਈ ਜੀ?
ਇਹ ਉੱਨੀ ਮਾਡਲ ਆ ਜੀ, ਉੱਨੀ ਮਾਡਲ ਆ, ਇਹਦੇ ਚਾਰੇ ਨਵੇਂ ਆ ਜੀ।
ਠੀਕ ਹੈ, ਉੱਨੀ ਮਾਡਲ ਹੈ, ਚੌਕੜਾ ਟਾਇਰਾਂ ਦਾ ਨਵਾਂ ਗਾ।
ਹਾਂਜੀ ਹਾਂਜੀ
ਤੇ ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਚੌਦਾਂ ਦੇ ਟਾਇਰਾਂ 'ਚ ਆ ਬਾਈ ਜੀ।
ਹਾਂਜੀ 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 ਹਾਂਜੀ, double distributor, power steering, ਫਸਟ ਪਾਰਟੀ ਦੇ ਨਾਂ ਹੈ ਬਾਈ ਜੀ, ਪਹਿਲੇ ਬੰਦੇ ਦਾ ਹੀ ਹੈ।
ਤੇ ਡਬਲ ਡਿਸਟ੍ਰੀਬਿਊਟਰ ਹੈ ਨਾ ਬਾਈ ਜੀ? ਠੀਕ ਹੈ ਜੀ। ਤੇ ਫਸਟ ਓਨਰ ਹੈਗਾ। ਠੀਕ ਹੈ ਜੀ, ਪਹਿਲੇ ਬੰਦੇ ਦੀ ਆ। ਬਾਕੀ ਤੁਹਾਨੂੰ ਬਈ ਮੈਟਿੰਗ ਮੂਟਿੰਗ ਵਗੈਰਾ ਕਰੀ ਹੋਈ ਹੈਗੀ ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਬਾਈ ਜੀ, ਪੂਰਾ ਸਾਫ ਪਿਆ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਪੰਜ ਲੱਖ ਪਝੱਤਰ ਹਜ਼ਾਰ ਰੁਪਏ।
ਠੀਕ ਹੈ ਜੀ। ਤੇ ਬਾਕੀ ਮਾਨਤਾਨ ਹੋ ਜਾਊਗਾ ਨਾ ਬਾਈ ਮੌਕੇ ਤੇ?
ਹਾਂਜੀ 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 ਹਾਂਜੀ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਫੋਰਡ ਛੱਤੀ ਸੌ, ਤੇ ਇਹ ਮਾਡਲ ਬਾਈ ਜੀ?
ਛੱਤੀ ਸੌ ਤੇ ਬਾਨਵੇਂ ਮਾਡਲ ਹੈ ਜੀ।
ਠੀਕ ਹੈ ਜੀ।
ਹਾਂਜੀ, ਰੰਗ ਪੇਂਟ ਦਾ ਓਰੀਜਨਲ ਹੀ ਆ ਬਾਈ ਜਿਹੜਾ ਹੈਗਾ, ਬਾਕੀ ਸੋਹਣਾ ਟਰੈਕਟਰ, ਜਿਹੜੇ ਹਿਸਾਬ ਨਾਲ ਮਾਡਲ ਆ ਚੰਗਾ ਹੀ ਹੈ।
ਰੰਗ ਪੇਂਟ ਦਾ ਬਾਈ ਜੀ? ਠੀਕ ਹੈ ਜੀ, ਠੀਕ ਹੈ। ਜੇ ਤਿਆਰ ਤੂਰ ਕਰਵਾਉਣਾ ਹੋਵੇ ਬਾਈ ਜੀ ਉਹਦੇ ਵਾਸਤੇ ਤਾਂ ਠੀਕ ਹੈ, ਗਲਿਆ ਫਲਿਆ ਕੋਈ ਨਹੀਂ ਹੈਗਾ।
ਹਾਂਜੀ ਹਾਂਜੀ, ਵਧੀਆ, ਗਲਿਆ ਸੜਿਆ ਨਹੀਂ ਹੈਗਾ, ਵਧੀਆ ਟਰੈਕਟਰ।
ਬਾਕੀ ਤੁਸੀਂ ਬਾਡੀ ਲਾਈਨ ਦੇਖ ਸਕਦੇ ਹੋ ਬਾਈ ਜੀ, ਪੂਰਾ ਸਾਫ ਪਿਆ ਹੈਗਾ।
ਹਾਂਜੀ ਹਾਂ,
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਜੀ ਇਹਦੇ ਹੈਗੇ ਆ ਵਾ ਤੀਹ ਕੁ ਪੈਸੇ ਟਾਇਰ ਆ, ਤੀਹ ਪੈਂਤੀ ਪੈਸੇ।
ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਵੀ ਤੀਹ ਪੈਂਤੀ ਪੈਸੇ ਟਾਇਰ ਹੈਗੇ ਤੇ।
ਐਚ ਆਰ ਨੰਬਰ ਹੈ ਜੀ ਇਹ ਵੀ।
ਠੀਕ ਹੈ, ਐਚ ਆਰ ਹਰਿਆਣੇ ਦਾ ਨੰਬਰ ਆ ਬਾਈ ਜੀ, ਪਰ ਕਾਪੀ ਕਾਗਜ਼ਾਂ ਦਾ ਗਾਰੰਟੀ ਹੈਗੀ ਬਾਈ ਜੀ।
ਹਾਂਜੀ, ਬਿਲਕੁਲ ਓਕੇ ਹੈ ਜੀ।
ਠੀਕ ਹੈ ਜੀ। ਤੇ ਬਾਨਵੇਂ ਮਾਡਲ ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਬਾਈ ਜੀ ਇੱਕ ਲੱਖ ਛੱਬੀ ਹਜ਼ਾਰ ਰੁਪਿਆ ਮੰਗਦੇ ਆ ਆਪਾਂ ਇਹਦਾ, ਬਾਕੀ ਮੌਕੇ ਤੇ ਕਰ ਲਾਂਗੇ, ਇਹਦੇ ਚ ਵੀ ਪੰਦਰਾਂ ਪੰਦਰਾਂ ਹਜ਼ਾਰ ਦਾ ਦੇ ਦਿਆਂਗੇ ਇੱਕ ਲੱਖ।
ਠੀਕ ਹੈ ਜੀ। ਕਿੱਥੇ ਕੁ ਤੱਕ? ਇਹ ਵੀ ਪੰਦਰਾਂ ਹਜ਼ਾਰ।
ਹਾਂਜੀ ਹਾਂਜੀ,
ਲੈ ਬਈ ਜੀ, ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਤੋਂ ਤਲਵੰਡੀ ਸਾਬੋ ਟਰੈਕਟਰ ਸਟਾਰਟ ਹੋ ਜਾਂਦੇ ਨੇਗੇ। ਤੇ ਅੱਗੇ ਬਈ Swaraj ਅੱਠ ਸੌ ਪਚਵੰਜਾ ਤਿੰਨ ਸਟਾਰ ਰਿਵਰਸ ਪੀਟੀਓ, ਤੇ ਇਹਦੇ ਟਾਇਰ ਬਾਈ ਜੀ?
ਇਹ ਵੀ ਹੋ ਗਈ ਹੈ। ਠੀਕ ਹੈ ਜੀ,
ਇਹਦੇ ਟਾਇਰਾਂ ਦੀ ਗੱਲ ਕਰੀਏ ਜੀ?
ਇਹਦੇ ਟਾਇਰ ਹੈਗੇ ਅੱਧੇ ਕਾ ਜੀ।
ਠੀਕ ਹੈ ਜੀ। ਫਰੰਟ ਹੈਗੇ ਬਾਈ ਜੀ ਸੱਤਰ ਕੁ ਪੈਸੇ।
ਹੂੰ ਬਾਰਾਂ ਮਾਡਲ ਹੈ ਇਹ, ਐਚ ਆਰ ਨੰਬਰ ਹੈ ਇਹ ਵੀ।
ਠੀਕ ਹੈ ਜੀ।
ਹਾਂਜੀ ਹਾਂਜੀ, ਸਾਦੀ ਕਟਾਈ ਹੈ ਸਾਦਾ।
ਸਾਦੀ ਕਟਾਈ ਚ ਹੈਗਾ। ਠੀਕ ਹੈ ਜੀ, ਸਾਦੀ ਕਟਾਈ ਵਾਲਾ ਹੈਗਾ।
ਬਾਕੀ ਟਰੈਕਟਰ ਚੰਗਾ ਹੈਗਾ, ਗੇਅਰ ਇੰਜਨ ਦਾ ਵਧੀਆ ਟਰੈਕਟਰ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ?
ਹਾਂਜੀ ਹਾਂਜੀ, ਸਮਾਨ ਬਿਲਕੁਲ ਓਕੇ, ਸਾਰਾ ਕੁਝ ਹੈਗਾ ਨਾਲ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਤਿੰਨ ਲੱਖ ਤੇ ਉਣੰਜਾ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ।
ਤੇ ਇਹ ਵੀ ਆਪਣੇ ਵੀ?
ਹਾਂ, ਆਪਣਾ ਹੀ ਹੈ ਜੀ ਇਹ ਵੀ।
ਠੀਕ ਹੈ ਜੀ।
ਇਹ ਦਸ ਮਾਡਲ ਹੈ ਜੀ।
ਇਹ ਇਹ ਆ ਗਿਆ, ਇਹ ਵੀ ਚਾਰ ਸਟਾਰ ਚ ਆ ਗਿਆ ਬਾਈ ਜੀ, ਦਸ ਮਾਡਲ। ਜ਼ਿਆਦਾਤਰ ਬਾਈ ਜੀ ਜਿੰਨੇ ਵੀ ਟਰੈਕਟਰ ਅੱਜ ਪਰ ਡਾਊਨ ਮਾਡਲ ਨੇ, ਪਰ Swaraj ਅੱਠ ਸੌ ਪਚਵੰਜਾ ਹੀ ਨੇਗੇ।
ਹਾਂਜੀ ਹਾਂਜੀ।
ਤੇ ਇਹ ਵੀ ਸਾਦੀ ਕਟਾਈ ਵਾਲਾ ਹੈਗਾ। ਤੇ ਇਹਦੇ ਟਾਇਰ ਬਾਈ ਜੀ?
ਇਹਦੇ ਟਾਇਰ ਮਗਰਲੇ ਤਾਂ ਬਾਈ ਹੈਗਾ ਸੱਠ ਪੈਸੇ, ਮੂਹਰਲੇ ਅੱਧੇ ਆ।
ਤੇ ਮੂਹਰਲੇ ਅੱਧੇ ਹੈਗੇ, ਮਗਰਲੇ ਹੈਗੇ ਸੱਠ ਕੁ ਪੈਸੇ।
ਹਾਂਜੀ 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 ਹਾਂਜੀ, ਬਿਲਕੁਲ ਓਕੇ ਆ ਬਾਈ ਜੀ ਕੰਡੀਸ਼ਨ।
ਤੇ ਚੌਦਾਂ ਦੇ ਟਾਇਰ ਨੇਗੇ। ਤੇ ਕੰਡੀਸ਼ਨ ਦਾ ਓਕੇ ਹੈ ਬਾਈ? ਸਾਫ ਪਿਆਗਾ। ਠੀਕ ਹੈ ਜੀ। ਤੇ ਹਰਿਆਣਾ ਨੰਬਰ ਤੇ?
ਹਾਂਜੀ, ਐਚ ਆਰ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹ ਡਿਮਾਂਡ ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ।
ਹਾਂਜੀ, ਬਾਕੀ ਮੌਕੇ ਤੇ ਮਾਣ ਤਾਨ ਕਰ ਦਿਆਂਗੇ, ਕੋਈ ਚੱਕਰ ਵਾਲੀ ਗੱਲ।
ਠੀਕ ਹੈ, ਰੇਟ ਆਪਾਂ ਕਹਿ ਲਈਏ ਫਿਕਸ ਨਹੀਂ ਹੁੰਦਾ ਕੋਈ ਵੀ।
ਹਾਂਜੀ ਹਾਂਜੀ, ਫਿਕਸ ਰੇਟ ਕਿਸੇ ਟਰੈਕਟਰ ਦਾ ਨਹੀਂ ਹੈਗਾ।
ਠੀਕ ਹੈ, ਫਿਕਸ ਰੇਟ ਬਾਈ ਜੀ ਕਿਸੇ ਦਾ ਵੀ ਨਹੀਂ ਹੈਗਾ।
ਹਾਂ,
ਤੁਸੀਂ ਇੱਕ ਵਾਰੀ ਕਾਲ ਕਰੋਗੇ ਨਾ ਤਾਂ ਬਾਈ ਜੀ ਮੌਕੇ ਤੇ ਰੇਟ ਹੋ ਜਾਊਗਾ।
ਬਾਕੀ ਆਪਣੇ ਕੋਲੇ ਟਰਾਲੀਆਂ ਵੀ ਹੁੰਦੀਆਂ ਬਾਈ ਜੀ ਬੰਦਿਆਂ ਦੀਆਂ, ਵੀ ਮੰਡੀ ਸੇਲ ਪਰਚੇਜ ਦਾ ਕੰਮ ਹੀ ਆ।
ਠੀਕ ਹੈ ਜੀ। ਤੇ ਟਰਾਲੀ ਕਿੱਥੋਂ ਕੋਈ ਸਟਾਰਟ ਹੋ ਜਾਂਦੀ ਬਾਈ ਜੀ?
ਟਰਾਲੀ ਵੀ ਇੱਕ ਲੱਖ ਵੀਹ ਕੁ ਹਜ਼ਾਰ ਤੋਂ ਬਾਈ ਤੋਂ ਬਸ ਉਹ ਹਿਸਾਬ ਨਾਲ ਹੋ ਜਾਂਦੀ ਹੈ ਜੀ।
ਠੀਕ ਹੈ ਜੀ। ਨਵੀਆਂ ਟਰਾਲੀਆਂ ਤਿਆਰ ਕਰ ਜੇ ਕਿਸੇ ਨੇ ਵੀ ਆਪਦੇ ਉਹ ਤੇ ਤਿਆਰ ਕਰ।
ਹਾਂਜੀ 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 ਹਾਂਜੀ, ਆਪਣੇ ਆਪ ਦੇ ਬੰਦੇ ਹੀ ਕਰਦੇ ਆ, ਭਰਾ ਹੀ ਆ ਮੰਨ ਕੇ ਚਲੋ, ਜਿਹੜੇ ਟਰਾਲੀਆਂ ਤਿਆਰ ਕਰਦੇ ਆ, ਆਪਦੀ ਵਰਕਸ਼ਾਪ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਮੰਨ ਕੇ ਚੱਲੋ ਦਸ ਨਟੀ ਹੱਬ, ਅੱਠ ਨਟੀ ਹੱਬ ਚ
ਹਾਂਜੀ ਹਾਂਜੀ ਹਾਂਜੀ, ਦਸ ਨਟੀ ਅੱਠ ਨਟੀ ਸਭ ਅਵੇਲੇਬਲ ਹੀ ਮਿਲੂਗਾ, ਜਿਹੜਾ ਆਖੋਗੇ ਉਹੀ ਲੱਗ ਜੂਗਾ।
ਉਹੀ ਲੱਗ ਜੂਗਾ, ਸਾਈ ਤੇ ਤਿਆਰ ਕਰ ਦੋਨੇ ਬਾਈ।
ਹਾਂਜੀ ਹਾਂਜੀ, ਸਾਈ ਤੇ ਤਿਆਰ ਹੋ ਜਾਂਦਾ।
ਠੀਕ ਹੈ ਜੀ। ਤੇ ਸਟਾਰਟਿੰਗ ਵੇਟ ਚੌਦਾਂ ਕੁਇੰਟਲ ਤੋਂ ਸਟਾਰਟ ਹੋ ਜਾਂਦਾ ਨਾ ਆਪਣੇ ਕੋਲ?
ਬਸ ਚੌਦਾਂ, ਸਾਢੇ ਚੌਦਾਂ, ਪੰਦਰਾਂ, ਸੋਲਾਂ ਕੁਇੰਟਲ ਵੀ ਹੋ ਜਾਂਦਾ ਜੀ।
ਠੀਕ
ਅੱਠ ਗੇਜ ਚ ਵੀ ਹੈਗੀਆਂ ਆਪਣੇ ਕੋਲ ਟਰਾਲੀਆਂ ਇਸ ਵਕਤ ਵੀ।
ਠੀਕ ਹੈ ਜੀ।
ਹਾਂ, ਦਸ ਗੇਜ ਚ ਵੀ ਆ, ਦਸ ਬਾਰਾਂ ਚ, ਕੋਈ ਅੱਠ ਬਾਰਾਂ ਚ।
ਤੇ ਤੇ ਟਰਾਲੀਆਂ ਦੀ ਗਾਰੰਟੀ ਬਾਈ ਜੀ?
ਗਾਰੰਟੀ ਆ ਬਾਈ ਜੀ, ਛੇ ਮਹੀਨਿਆਂ ਦੀ ਪੰਪ ਦੀ ਗਾਰੰਟੀ ਹੈ।
ਠੀਕ ਹੈ ਜੀ।
ਜੇ ਖਰਾਬ ਹੁੰਦਾ ਨਵਾਂ ਬਦਲ ਕੇ ਲਿਜਾ ਸਕਦਾ ਬੰਦਾ ਆਪਣੇ ਤੋਂ।
ਠੀਕ ਹੈ ਜੀ।
ਬਾਕੀ ਹਿੱਸਾ ਨਵਾਂ ਹੁੰਦਾਗਾ।
ਠੀਕ ਹੈ ਜੀ।
ਜਦੋਂ ਚੱਕਣੀ ਆ ਆਪਾਂ ਟੇਢੀ ਵਿੰਗੀ ਨਾ ਹੋਈ ਹੋਵੇ ਟਰਾਲੀ, ਕੋਈ ਚੱਕਰ ਵਾਲੀ ਗੱਲ ਨਹੀਂ, ਫੁੱਲ ਗਾਰੰਟੀ ਹੈ।
ਠੀਕ। ਤੇ ਜਿਸਤੀ ਚ ਵੀ ਤਿਆਰ ਕਰਦੇ ਨੇ ਬਾਈ ਜੀ?
ਹਾਂਜੀ ਹਾਂਜੀ, ਜਿਸ ਤੀਜੀ ਖੜੀਆਂ ਦੋ ਟਰਾਲੀਆਂ ਇੱਧਰਲੀਆਂ।
ਠੀਕ ਹੈ, ਜਿਸਤੀ ਚ ਵੀ ਤਿਆਰ ਕਰ ਦੇਣਗੇ।
ਹਾਂ, ਅੱਠ ਗੇਜ ਹੈ।
ਤੇ ਜੇ ਬਾਈ ਜੀ ਤੁਸੀਂ ਉਹ ਚ ਕਰਵਾਉਣੀ ਹੈਗੀ ਆਪਣੇ ਟਾਟਾ ਦੀ ਚਾਦਰ ਚ, ਤਾਂ ਉਹ ਵੀ ਤਿਆਰ ਕਰ ਦਿੰਦੇ ਨੇਗੇ।
ਹੂੰ ਹੂੰ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ, ਧੰਨਵਾਦ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ ਜੀ। ਚਲੋ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।